ਦਾਣਾ ਮੰਡੀ ਪੈਲ, ਇਸ ਨੂੰ ਲਗਭਗ 100 ਦੇ ਕਰੀਬ ਪਿੰਡ ਪੈਂਦਾ ਹੈ। ਇਹ ਹਲਕਾ ਹੈ ਪੈਲ, ਇੱਥੇ ਕਚਹਿਰੀ ਵੀ ਬਣੀ ਹੋਈ ਹੈ। ਜੇਕਰ ਇਸ ਪੈਲ ਦੇ ਵਿੱਚ, ਮੰਡੀ ਦੇ ਵਿੱਚ ਸਾਰਾ ਸ਼ੈੱਡ ਬਣਾਇਆ ਜਾਵੇ, ਜਿਸ ਤਰ੍ਹਾਂ ਲਾਈਟਾਂ ਲੱਗੀਆਂ, ਇੰਨਾ ਉੱਚਾ ਰੱਖ ਕੇ ਸ਼ੈੱਡ ਬਣਾਇਆ ਜਾਵੇ, ਤਾਂ ਕਿਸੇ ਵੀ ਕਿਸਾਨ ਦੀ ਫਸਲ ਮੰਡੀ ਆਉਣ ਦੇ ਵਿੱਚ ਖਰਾਬ ਨਹੀਂ ਹੋਵੇਗੀ, ਬਾਰਿਸ਼ ਆਵੇ, ਝੱਖੜ ਆਵੇ। ਮੈਨੂੰ ਇਹੀ ਗੱਲ ਸਮਝ ਨਹੀਂ ਆ ਰਹੀ ਵੀ ਜੇਕਰ ਸਾਰੇ ਕਿਸਾਨ ਭਾਈ ਮਿਲ ਕੇ ਇਸ ਮੰਡੀ ਉੱਤੇ ਸ਼ੈੱਡ ਬਣਾ ਲੈਣ, ਜਿੰਨੀਆਂ ਉੱਪਰ ਆਹ ਲਾਈਟਾਂ ਨੇ, ਇੰਨਾ ਉੱਪਰ ਬਣਾ ਲੈਣ ਵੀ ਚਲੋ ਕੋਈ ਗੱਡੀ, ਟਰੱਕ ਜੋ ਵੀ ਹੈ, ਉੱਚੀ ਤੋਂ ਉੱਚੀ ਗੱਡੀ ਅੰਦਰ ਆ ਸਕੇ, ਜਾ ਸਕੇ, ਠੀਕ ਹੈ। ਇਸ ਦੇ ਆਲੇ ਦੁਆਲੇ ਲੋਕ ਸੈਰ ਕਰਨ ਆਉਂਦੇ ਹਨ ਤੇ ਬਹੁਤ ਲੋਕ ਇੱਥੇ ਆ ਕੇ ਖਾਨਾ ਬਦੋਸ਼ ਰਹਿੰਦੇ ਹਨ, ਝੁੱਗੀਆਂ ਝੌਂਪੜੀਆਂ ਬਣਾ ਕੇ ਰਹਿ ਪੈਂਦੇ ਹਨ। ਤੇ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਚਾਹੁੰਦਾ ਵੀ ਇਸ ਵਿੱਚ ਇਹ ਸਾਰੇ ਹੀ, ਆਹ ਦੇਖੋ, ਜਿੰਨੇ ਵੀ ਲੇਬਰ ਵਾਲੇ ਕੰਮ ਕਰਨ ਵਾਲੇ ਨੇ, ਸਾਰੇ ਇੱਥੇ ਹੀ ਰਹਿੰਦੇ ਹਨ। ਤੇ ਮੈਂ ਤਾਂ ਨਹੀਂ ਜਾਣਾ ਪੁੱਛਣਾ, ਤੂੰ ਜਾ ਕੇ ਜਾਇਆ, ਠੀਕ ਆ। ਹਾਂ, ਤੇ ਆਹ ਦੇਖੋ, ਆਹ ਵੀ ਸਾਰਾ ਮੰਡੀ ਦਾ ਹਿੱਸਾ, ਚਾਹੇ ਇਸ ਉੱਪਰ ਸ਼ੈੱਡ ਬਣਾਇਆ ਜਾਵੇ, ਠੀਕ ਆ, ਐਡੀ ਕੋਈ ਮੁਸ਼ਕਲ ਗੱਲ ਨਹੀਂ ਹੈ ਜੋ ਮਤਲਬ ਸ਼ੈੱਡ ਬਣਾਉਣਾ ਇਸ ਉੱਤੇ। ਇੱਕ ਫਸਲ ਨਹੀਂ ਤਾਂ ਫਿਰ ਦੋ ਫਸਲ ਲਾਉਣ ਦੇ ਵਿੱਚ ਸ਼ੈੱਡ ਬਣ ਜਾਵੇਗਾ। ਤੇ ਇੱਕ ਪਾਣੀ ਵਾਲੀ ਟੈਂਕੀ ਇਸ ਵਿੱਚ ਰੱਖੀ ਹੋਈ ਹੈ। ਪਾਣੀ ਦੀ ਸੁਵਿਧਾ ਇੱਥੇ ਬਹੁਤ ਵਧੀਆ ਹੈ, ਆਪਾਂ ਇਸ ਨੂੰ ਮਾੜਾ ਨਹੀਂ ਕਹਿੰਦੇ ਪ੍ਰਸ਼ਾਸਨ ਨੂੰ। ਇੱਥੇ ਆਪ MLA Manvinder Singh Giaspura ਜੀ ਦਾ ਦਫ਼ਤਰ ਬਣਿਆ ਹੋਇਆ ਹੈ। ਆਹ ਦੇਖੋ, ਉਹਨਾਂ ਦੇ ਦਫ਼ਤਰ ਅੱਗੇ ਉਹਨਾਂ ਦਾ ਬੋਰਡ ਲੱਗਿਆ ਹੈ। ਫਿਰ ਵੀ ਇਸ ਮੰਡੀ ਉੱਪਰ ਸ਼ੈੱਡ ਬਣਾਉਣਾ ਕੀ ਮੁਸ਼ਕਲ ਆ? ਜਿੰਨੀਆਂ ਉੱਪਰ ਇਹ ਲਾਈਟਾਂ ਨੇ, ਇੰਨੇ ਉੱਪਰ ਜੇਕਰ ਸ਼ੈੱਡ ਬਣ ਜਾਵੇ ਨਾ, ਤਾਂ ਕਿਸਾਨ ਸਾਰੇ ਖੁਸ਼ਹਾਲ ਤੇ ਫਸਲ ਖਰਾਬ ਹੋਣ ਤੋਂ ਬਚ ਸਕਦੀ ਆ। ਤੇ ਸਰਕਾਰ ਦਾ ਜੋ ਮੁਆਵਜ਼ਾ ਦੇਣ ਵਾਲੀ ਗੱਲ ਹੁੰਦੀ ਹੈ ਵੀ ਮੁਆਵਜ਼ਾ ਦੇਵੇ ਸਰਕਾਰ, ਫਸਲ ਖਰਾਬ ਹੋ ਗਈ, ਮੀਂਹ ਪੈ ਗਿਆ, ਉਹ ਵੀ ਸਾਰਾ ਮਸਲਾ ਹੱਲ ਹੋ ਜਾਵੇਗਾ। ਧੰਨਵਾਦ। ਲਾਈਕ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਮੈਂ ਇੱਕ ਪੇਂਡੂ।